ਸਤਿ ਸ਼੍ਰੀ ਅਕਾਲ, Punjabi JK 24x7 ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਵੱਡੀ ਅਪਡੇਟ ਸਮਰਾਲਾ ਤੋਂ ਨਿਕਲ ਕੇ ਸਾਹਮਣੇ ਆਈ ਤੇ ਦੱਸਿਆ ਜਾ ਰਿਹਾ ਹੈ ਕਿ ਪਸ਼ੂ ਤਸਕਰਾਂ ਵੱਲੋਂ ਤਿੰਨ ਗਊ ਮਾਤਾ ਦਾ ਕਤਲ ਕਰ ਦਿੱਤਾ ਗਿਆ ਤੇ ਉਹਨਾਂ ਦਾ ਮਾਸ, ਉਹਨਾਂ ਨੂੰ ਕੱਟ-ਕੱਟ ਕੇ ਉਹਨਾਂ ਦਾ ਮਾਸ ਜੋ ਵੱਖ-ਵੱਖ ਲਿਫਾਫਿਆਂ ਵਿੱਚ ਪਾਇਆ ਗਿਆ। ਤੁਹਾਨੂੰ ਦੱਸ ਦਈਏ, ਘਟਨਾ ਸਰਹੰਦ ਨਹਿਰ ਦੇ ਪਿੰਡ ਵਤਾਲ ਕੋਲ ਇਹ ਪੂਰਾ ਮਾਮਲਾ ਵਾਪਰਿਆ, ਜਿੱਥੇ ਵੇਖਿਆ ਗਿਆ ਕਿ 10-12 ਜੋ ਪਸ਼ੂ ਤਸਕਰ ਸਨ, ਉਹਨਾਂ ਵੱਲੋਂ ਜੋ ਤਿੰਨ ਗਊ ਮਾਤਾ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੇ ਮਾਸ ਵੱਢ-ਵੱਢ ਕੇ ਵੱਖ-ਵੱਖ ਲਿਫਾਫਿਆਂ ਵਿੱਚ ਪਾ ਕੇ ਜੋ ਰੱਖੇ ਜਾ ਰਹੇ ਸਨ। ਜਦ ਇਹ ਸੂਚਨਾ ਹਿੰਦੂ ਸੰਗਠਨਾਂ ਦੇ ਆਗੂ ਨੂੰ ਪਤਾ ਚੱਲੀ ਤਾਂ ਉਹਨਾਂ ਵੱਲੋਂ ਜੋ ਸਮਰਾਲਾ ਦੇ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਤੇ ਜਦ ਪੁਲਿਸ ਪ੍ਰਸ਼ਾਸਨ ਅਤੇ ਹਿੰਦੂ ਸੰਗਠਨ ਦੇ ਆਗੂ ਉੱਥੇ ਮੌਕੇ ਤਾਂ ਪਹੁੰਚੇ ਤਾਂ 10-12 ਜੋ ਤਸਕਰ ਸਨ, ਉੱਥੋਂ ਮੌਕੇ ਤੋਂ ਫਰਾਰ ਹੋ ਗਏ ਅਤੇ ਜਦ ਤਸਵੀਰਾਂ ਵੇਖੀਆਂ ਗਈਆਂ, ਹਾਲਾਤ ਵੇਖੇ ਗਏ ਤਾਂ ਸਾਰਿਆਂ ਦੇ ਹੋਸ਼ ਉੱਡ ਗਏ। ਵੇਖਿਆ ਗਿਆ ਕਿ ਤਿੰਨ ਗਊ ਮਾਤਾ ਦੇ ਜੋ ਹੈ ਕਤਲ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੇ ਮਾਸ ਜੋ ਕੱਟ-ਕੱਟ ਕੇ ਵੱਖ-ਵੱਖ ਲਿਫਾਫਿਆਂ ਵਿੱਚ ਪਾਏ ਗਏ ਸਨ ਅਤੇ ਇਹ ਦੱਸਿਆ ਜਾ ਰਿਹਾ ਸੀ ਸਾਰੇ ਜੋ ਮਾਸ ਸਨ, ਇਹ ਬਾਜ਼ਾਰਾਂ ਵਿੱਚ ਲੈ ਜਾ ਕੇ ਵੇਚੇ ਜਾਣੇ ਸਨ। ਅਤੇ ਇਸ ਪੂਰੇ ਮਾਮਲੇ ਨੂੰ ਵੇਖਦੇ ਹੋਏ ਹਿੰਦੂ ਸੰਗਠਨ ਦੇ ਆਗੂਆਂ ਵੱਲੋਂ ਜੋ ਹੈ ਕਿ ਇੱਕ ਕੜੀ ਚੇਤਾਵਨੀ ਦਿੱਤੀ ਹੈ ਕਿ ਉਹਨਾਂ ਕਿਹਾ ਕਿ 48 ਘੰਟੇ ਦਾ ਸਮਾਂ ਪੁਲਿਸ ਪ੍ਰਸ਼ਾਸਨ ਨੂੰ ਦਿੱਤਾ ਗਿਆ ਹੈ ਤੇ ਕਿਹਾ ਗਿਆ ਕਿ ਅਗਰ 48 ਘੰਟੇ ਦੇ ਜੋ ਗਊ ਮਾਸ ਦੇ ਜੋ ਕਾਤਲ ਹਨ, ਉਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਜੋ ਡੀਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਏਗਾ, ਇਸ ਦੇ ਨਾਲ ਹੀ ਜੋ ਰੋਡ ਜਾਮ ਵੀ ਕਰ ਦਿੱਤਾ ਜਾਏਗਾ। ਹੁਣ ਵੇਖਿਆ ਜਾਵੇਗਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕਿਤਨੇ ਸਮੇਂ ਅੰਦਰ ਜੋ ਇਹ ਗਊ ਤਸਕਰ ਹਨ, ਇਹਨਾਂ ਨੂੰ ਕਿਤਨੇ ਜਲਦੀ ਗ੍ਰਿਫਤਾਰ ਕੀਤਾ ਜਾਂਦਾ। ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਸੀ ਹਿੰਦੂ ਸੰਗਠਨਾਂ ਦੇ ਆਗੂਆਂ ਦਾ ਤੇ ਡੀਐਸਪੀ ਸਮਰਾਲਾ ਦਾ, ਆਓ ਉਹ ਵੀ ਸੁਣਦੇ ਹਾਂ।
ਮਨ ਵੀ ਬੰਦ ਕਰ ਲਾ 2 ਮਿੰਟ।
ਬੰਦ ਕਰ ਲੈ ਛੋਟੇ ਵੀਰ।
ਫੋਟੋ ਲੈ ਲਓ, ਫੋਟੋ।
ਖਿਲਾ ਦੀ ਰੋਡ ਤੇ ਸਾਰੇ।
ਹਰੀ ਓਮ। ਸ਼ਾਂਤਿਰਵਿਸ਼ਵੇ ਦੇਵਾ। ਕੀ ਨਾਂ ਜੀ?
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਰਮਨ ਵਡੇਰਾ, ਮੈਂ ਸ਼ਿਵ ਸੈਨਾ ਯੂਥ ਪੰਜਾਬ ਪ੍ਰਧਾਨ ਜੀ।
ਵਡੇਰਾ ਜੀ, ਅੱਜ ਤੁਸੀਂ ਉਰੇ ਆਏ ਹੋ ਬਹੁਤ ਪੁਲ ਦੇ ਕੋਲ, ਇੱਥੇ ਪਤਾ ਲੱਗਿਆ ਵੀ ਗਊਆਂ ਨੂੰ ਕਤਲ ਕੀਤਾ ਗਿਆ, ਗਊਆਂ ਦੇ ਜੋ ਅੰਦਰ ਨੇ ਉਹਨਾਂ ਨੂੰ ਵੇਚਿਆ ਜਾਂਦਾ ਸੀ। ਕੀ ਕਹਿਣਾ ਚਾਹੁੰਦੇ ਹੋ ਲੈ ਕੇ?
ਦੇਖੋ ਜੀ, ਇਹ ਬਹੁਤ ਮੰਦਭਾਗੀ ਘਟਨਾ ਜੀ। ਕੱਲ ਹਨੂਮਾਨ ਜਯੰਤੀ ਸੀ ਤੇ ਅੱਜ ਵਿਸਾਖੀ ਦਾ ਦਿਹਾੜਾ ਵਾ। ਦੇਖੋ, ਪਵਿੱਤਰ ਤਿਉਹਾਰ ਸੀਗੇ ਦੋਨੇ, ਉਹਨਾਂ ਦੀ ਵਿਚਾਲੀ ਰਾਤ ਨੂੰ ਜਿਹੜੀ ਇਹ ਘਟਨਾ ਹੋਈ ਹੈ, ਬਹੁਤ ਮੰਦਭਾਗੀ ਆ। ਇਹ ਸਾਡੇ ਸ਼ਹਿਰ ਸਮਰਾਲਾ ਮਾਛੀਵਾੜਾ ਦੀ ਪਵਿੱਤਰ ਧਰਤੀ ਤੇ ਇਹ ਪਹਿਲੇ ਹੀ ਨਹੀਂ, ਬਹੁਤ, ਮੈਂ ਕਹਿੰਦਾ ਚੌਥਾ ਪੰਜਵਾਂ ਕੇਸ ਹੋਣਾ, ਜਿਹਦੇ 'ਚ ਤਿੰਨ ਕੇਸ ਤਾਂ ਮੈਂ ਕਰਵਾਏ ਨੇ, ਚੌਥਾ ਇਹ ਆ। ਇਹ ਮੇਰੇ ਰਾਤ ਸਾਥੀਆਂ ਨੂੰ ਪਤਾ ਲੱਗਿਆ 12-1 ਵਜੇ ਕਿ ਭਾਈ ਇੱਥੇ ਕੁਝ ਗਲਤ ਹੋ ਰਿਹਾ ਵਾ। ਉਹਨਾਂ ਨੇ ਮੈਨੂੰ ਇਨਫੋਰਮੇਸ਼ਨ ਵੀ ਦਿੱਤੀ, ਮੇਰੇ ਨਾਲ ਗੱਲਬਾਤ ਕੀਤੀ, ਅਸੀਂ ਸਾਰੇ ਇੱਥੇ ਰਲ ਕੇ ਇਕੱਠੇ ਆਏ। ਜਦ ਹੁਣ ਇਹ ਜੰਗਲ ਬਹੁਤ ਸੰਘਣਾ ਵਾ, ਸਾਨੂੰ ਪ੍ਰੋਪਰ ਟਿਕਾਣਾ ਨਹੀਂ ਪਤਾ ਸੀ। ਜਦੋਂ ਅਸੀਂ ਕਿਤੋਂ ਐਂਟਰੀ ਕੀਤੇ ਤੇ ਉਹ ਸਾਨੂੰ ਦੇਖ ਕੇ ਭੱਜ ਗਏ। ਮੈਂ ਆਪਣੇ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਜਿਹੜਾ ਇਹ ਪੰਜਵਾਂ ਐਪੀਸੋਡ ਹੈ ਇੱਥੇ ਦਾ, ਕਿ ਗਊ ਹੱਤਿਆ ਹੋਣਾ ਪੰਜਵੀਂ ਵਾਰ, ਬਹੁਤ ਮੰਦਭਾਗੀ ਆ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜੀ, ਇਸ ਰੋਡ ਦੀ ਚੌਕਸੀ ਵਧਾਈ ਜਾਵੇ। ਜਿਹੜੇ ਜਿਹੜੇ ਇੱਥੇ ਆਲੇ ਦੁਆਲੇ ਪਿੰਡ ਲੱਗਦੇ ਨੇ, ਉਹਨਾਂ ਦੇ ਸਰਪੰਚਾਂ ਪੰਚਾਂ ਨੂੰ ਹਦਾਇਤਾਂ ਦਿੱਤੀਆਂ ਜਾਣ ਕਿ ਕੋਈ ਅਨਨੋਨ ਪਰਸਨ ਜਾਂ ਤੁਹਾਡੇ ਕੋਈ ਲੀਹੇ ਬਣਾਉਂਦਾ ਜਾਂ ਕੋਈ ਇਹ ਰਾਹ ਤੇ ਸੁੰਨੇ ਰਾਹ ਤੇ ਕੋਈ ਜਾਂਦਾ, ਉਹਨਾਂ ਦੀ ਕਾਰਵਾਈ ਕੀਤੀ ਜਾਵੇ ਤੇ ਬਣਦੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ।
ਜਿਵੇਂ ਕਿ ਦੇਖਿਆ ਗਿਆ ਵੀ ਗਊ ਮਾਸ ਉਰੋਂ ਮਿਲਿਆ ਵਾ, ਕੀ ਲੱਗਦਾ ਇਹ ਪੈਕਿੰਗ ਕਰਕੇ ਉਰੇ ਸਪਲਾਈ ਕਰਦੇ ਸੀ?
ਵੀਰ ਜੀ, ਇਹਨਾਂ ਕੋਲ ਕੰਡਾ ਸੀਗਾ, ਕਾਲੇ ਲਿਫਾਫੇ ਸੀਗੇ। ਇਹ ਇੱਥੇ ਗਊ ਮਾਸ ਵੱਢਦੇ ਸੀਗੇ। ਗਊਆਂ ਵੱਢ ਕੇ, ਜੋ ਅਸੀਂ ਦੇਖਿਆ, ਜਿਹੜੀਆਂ ਗਊਆਂ ਵੱਢੀਆਂ ਹੋਈਆਂ ਸੀਗੀਆਂ, ਉਹਨਾਂ ਨੂੰ ਵੱਢ ਕੇ ਲਿਫਾਫਿਆਂ 'ਚ ਪੈਕ ਕਰਕੇ ਅੱਗੇ ਸਪਲਾਈ ਕਰਦੇ ਸੀਗੇ।
ਜੋ ਪਹਿਲਾਂ ਵੀ ਪੰਜ ਵਾਰ ਹੋ ਚੁੱਕਿਆ, ਉਹਨਾਂ ਦਾ ਵੀ ਇਹੀ ਕੰਮ ਸੀ?
ਉਹਨਾਂ ਦਾ ਵੀ ਇਹੀ ਕੰਮ ਸੀ। ਖੱਲਾਂ ਮਿਲੀਆਂ ਸੀ, ਫੇਸ ਮਿਲੇ ਸੀ, ਗੋਡੇ ਸੀ। ਹਰ ਵਾਰ ਸਾਰਾ ਕੁਛ, ਕੁਛ ਨਾ ਕੁਛ। ਮੇਰੇ ਮਨ ਨੂੰ ਤਾਂ ਇੱਕ ਅੱਜ ਇਹ ਵੀ ਡਾਊਟ ਹੁੰਦਾ ਕਿ ਕੋਈ ਵਿਆਹ ਸ਼ਾਦੀ ਦੇ ਪ੍ਰੋਗਰਾਮ ਤੇ, ਜਿਵੇਂ ਅਸੀਂ ਸਾਡੇ ਪਰਿਵਾਰਾਂ 'ਚ, ਜੱਟਾਂ ਦੇ ਪਰਿਵਾਰਾਂ 'ਚ ਮੀਟ ਜਾਂਦਾ ਵਾ, ਬੱਕਰੇ ਦਾ ਮੀਟ ਜਾਂਦਾ ਵਾ, ਕਿ ਮੈਨੂੰ ਤਾਂ ਇਹ ਵੀ ਅੱਜ ਸ਼ੰਕਾ, ਜੋ ਮੈਂ ਇੱਥੇ ਹਾਲਾਤ ਦੇਖੇ, ਕਿ ਇਹ ਲੋਕ ਉਹਨਾਂ 'ਚ ਵੀ ਇਹੀ ਮਾਸ ਪਾ ਕੇ ਭੇਜ ਦਿੰਦੇ ਹੋਣਗੇ।
ਕੀ ਕਹਿਣਾ ਚਾਹੁੰਦੇ ਸਾਰੀ ਘਟਨਾ ਨੂੰ ਲੈ ਕੇ?
ਮੈਂ ਆਪਣੀਆਂ ਸਰਕਾਰਾਂ ਨੂੰ ਇੱਕੋ ਅਪੀਲ ਕਰਦਾ ਜੀ ਕਿ ਆਪਾਂ ਗਊ ਟੈਕਸ ਤਾਂ ਲੈਂਦੇ ਆ, ਮਗਰ ਗਊ ਰੱਖਿਆ ਨਹੀਂ ਕਰਦੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਡੇ ਐਮਐਲਏ ਸਾਹਿਬ ਨੂੰ ਵੀ, ਸਾਡੇ ਪ੍ਰਸ਼ਾਸਨ ਨੂੰ ਵੀ ਕਿ ਇਹਨਾਂ ਵੱਲ ਦੇਖਿਆ ਜਾਵੇ। ਇਹ ਬੇਜਾਨ ਜਾਨਵਰ ਨੇ ਜਿਹੜੇ, ਇਹਨਾਂ ਵੱਲ ਧਿਆਨ ਦਿੱਤਾ ਜਾਵੇ ਤੇ ਜਿਹੜਾ ਅਸੀਂ ਗਊ ਟੈਕਸ ਲੈਂਦੇ ਆ, ਉਹ ਪ੍ਰੋਪਰ ਢੰਗ ਤੇ ਗਊਆਂ ਤੇ ਲੱਗਣਾ ਚਾਹੀਦਾ ਜੀ। ਦੇਖੋ ਜੀ, ਪ੍ਰਸ਼ਾਸਨ ਨੇ ਪਰਚਾ ਦਰਜ ਕਰ ਦਿੱਤਾ ਵਾ, ਵਧੀਆ ਧਾਰਾਵਾਂ ਤੇ ਪਰਚਾ ਦਰਜ ਹੋਇਆ ਵਾ। ਅਸੀਂ ਪ੍ਰਸ਼ਾਸਨ ਨੂੰ ਇੱਕੋ ਅਪੀਲ ਕੀਤੀ ਆ ਕਿ 48 ਤੋਂ 72 ਘੰਟਿਆਂ 'ਚ ਜੇ ਇਹ ਜਿਹੜੇ ਗੰਦੇ ਅਨਸਰ ਨੇ ਨਾ ਫੜੇ ਗਏ ਤੇ ਅਸੀਂ ਐਸਐਸਪੀ ਦਫ਼ਤਰ ਦਾ ਘਿਰਾਵ ਕਰਾਂਗੇ ਤੇ ਰੋਡ ਜਾਮ ਕਰਾਂਗੇ।
ਕੀ ਨਾਮ ਭਾਜੀ?
ਮੇਰਾ ਨਾਮ ਨਿਕਸਨ ਕੁਮਾਰ, ਪੰਜਾਬ ਪ੍ਰਧਾਨ ਗਊ ਰਕਸ਼ਾ ਦਲ।
ਅੱਜ ਤੁਸੀਂ ਪੌਤ ਪੁਲ ਤੇ ਖੜੇ ਹੋ, ਰਾਤ ਉਰੇ ਗਊਆਂ ਵੱਢੀਆਂ ਗਈਆਂ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨੂੰ ਲੈ ਕੇ?
ਦੇਖੋ, ਇਹ ਪਹਿਲਾ ਕੇਸ ਨਹੀਂ ਹੈ, ਇਹ ਪੌਤ ਦੀ ਚੌਥੀ ਜਾਂ ਪੰਜਵੀਂ ਵਾਰਦਾਤ ਹੁਣੇ 2 ਸਾਲ ਦੇ ਵਿੱਚ ਹੋਈ ਹੈ। ਇੱਕ 2-3 ਮਹੀਨੇ ਪਹਿਲਾਂ ਵੀ ਇੱਥੋਂ ਕੁਝ ਮੁਲਾਜ਼ਮ ਸੀ ਇੱਕ ਹੋਮਗਾਰਡ ਦਾ, ਜਿਹੜਾ ਇੱਥੇ ਤਸਕਰੀ ਕਰਦਾ ਫੜਿਆ ਗਿਆ ਸੀ। ਇਹ ਬਹੁਤ ਸ਼ਰਮ ਦੀ ਗੱਲ ਹੈ ਕਿ ਪੌਤ ਪਿੰਡ ਪਰ ਇਹ ਕਲੰਕ ਲੱਗ ਰਿਹਾ ਬਾਰ-ਬਾਰ। ਮੈਂ ਇਹੀ ਅਪੀਲ ਕਰਨਾ ਚਾਹੁੰਦਾ ਇੱਥੇ ਲੋਕਾਂ ਨੂੰ ਕਿ ਜਿਹੜੇ ਇਹ ਬੰਦੇ ਕੋਈ ਵੀ, ਚਾਹੇ ਹੀਰ ਗੁੱਜਰ ਨੇ, ਚਾਹੇ ਕੋਈ ਮੁਸਲਿਮ ਨੇ, ਕੋਈ ਰੋਹਿੰਗੀਏ ਨੇ, ਇਹਨਾਂ ਨੂੰ ਇੱਥੋਂ ਭਜਾਇਆ ਜਾਵੇ, ਕਿਉਂਕਿ ਇਹ ਲੋਕ ਮਾਹੌਲ ਖਰਾਬ ਕਰ ਰਹੇ ਨੇ। ਸਾਡੇ ਪਹੁੰਚਣ ਤੋਂ ਪਹਿਲਾਂ ਰਾਤ ਤਿੰਨ ਗਊਆਂ ਕਤਲ ਕਰ ਦਿੱਤੀਆਂ ਗਈਆਂ ਸੀ ਤੇ ਚਾਰ ਸਾਡੀ ਟੀਮ ਨੇ ਬਚਾ ਲਈਆਂ, ਜਿਹੜੀਆਂ ਗਊਸ਼ਾਲਾ ਭੇਜ ਦਿੱਤੀਆਂ ਗਈਆਂ ਹੈ। ਤੇ ਸਾਡਾ ਸਰਕਾਰ ਨੂੰ ਇਹੀ ਅਪੀਲ ਹੈ ਕਿ ਜਲਦ ਤੋਂ ਜਲਦ ਇਹਨਾਂ ਲੋਕਾਂ ਪਰ ਨਕੇਲ ਪਾਈ ਜਾਵੇ ਔਰ ਪੁਲਿਸ ਪ੍ਰਸ਼ਾਸਨ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜਣ।
ਜਦੋਂ ਤੁਸੀਂ ਪਹੁੰਚੇ ਹੋ ਤਾਂ ਉਰੇ ਕਿੰਨੇ ਕੁ ਬੰਦੇ ਤੁਹਾਨੂੰ ਲੱਗੇ ਵੀ, ਕਿੰਨੇ ਕੁ ਬੰਦੇ?
10-15 ਬੰਦੇ ਸੀਗੇ ਜੀ। ਜਦੋਂ ਅਸੀਂ ਆਏ ਤਾਂ ਉਹ ਲਾਈਟਾਂ ਦੇਖ ਕੇ ਸਾਡੀਆਂ ਭੱਜ ਗਏ।
ਕੁਝ ਸਮਾਨ ਵੀ ਫੜਿਆ ਗਿਆ?
ਉਹਨਾਂ ਦੇ ਹਥਿਆਰ, ਚਾਕੂ ਵਗੈਰਾ ਤੇ ਕੁਹਾੜੀਆਂ ਸਾਰੀਆਂ ਉੱਥੇ ਬਰਾਮਦ ਹੋ ਗਈਆਂ, ਜੋ ਕਿ ਪੁਲਿਸ ਕਸਟਡੀ ਵਿੱਚ ਦੇ ਦਿੱਤੀਆਂ ਗਈਆਂ। ਤੇ ਦੋ ਤਿੰਨ ਮੋਟਰਸਾਈਕਲ ਨੇ ਤੇ ਇੱਕ ਰੇਹੜੀ ਹੈ ਮੋਟਰਸਾਈਕਲ ਵਾਲੀ।
ਰਾਤੀ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਤਕਰੀਬਨ 1:30 ਤੋਂ ਬਾਅਦ ਦੀ ਘਟਨਾ ਜੀ, ਰਾਤ ਨੂੰ।
ਤੇ ਕੋਈ ਆਲੇ ਦੁਆਲੇ ਕੋਈ ਰਹਿੰਦੇ ਨੇ, ਕੋਈ ਗੁੱਜਰ ਜਾਂ ਕੁਛ ਤਰ੍ਹਾਂ?
ਹਾਂਜੀ, ਇਹ ਦੋ ਤਿੰਨ ਫੈਮਲੀਆਂ ਇੱਧਰ ਰਹਿੰਦੀਆਂ ਤੇ ਦੋ ਤਿੰਨ ਇੱਧਰ ਰਹਿੰਦੀਆਂ ਹੈ। ਉਹਨਾਂ ਨਾਲ ਪੁੱਛਗਿੱਛ ਹੋ ਰਹੀ ਹੈ ਤੇ ਕੁਝ ਬੰਦੇ ਇਹਨਾਂ ਤੋਂ ਵਿੱਚੋਂ ਫਰਾਰ ਵੀ ਹੋ ਚੁੱਕੇ ਆ ਤੇ ਉਹਨਾਂ ਦੀ ਭਾਲ ਜਾਰੀ ਕਰੀ ਜਾ ਰਹੀ ਹੈ।
ਜਿਵੇਂ ਤੁਸੀਂ ਦੱਸਿਆ ਵੀ ਪਹਿਲਾਂ ਵੀ ਦੋ ਤਿੰਨ ਵਾਰ ਘਟਨਾ ਹੋ ਚੁੱਕੀ ਹੈ, ਕੀ ਲੱਗਦਾ ਇੱਥੇ ਪ੍ਰਸ਼ਾਸਨ ਸੁੱਤਾ ਪਿਆ ਜਾਗਦਾ?
ਨਹੀਂ, ਦੇਖੋ, ਪ੍ਰਸ਼ਾਸਨ ਤਾਂ ਵੈਸੇ ਆਪਣਾ ਕੰਮ ਕਰ ਰਿਹਾ, ਲੇਕਿਨ ਅਗਰ ਪ੍ਰਸ਼ਾਸਨ ਰਾਤ ਦਿਨ ਨਾਕਾਬੰਦੀ ਕਰੇ ਤਾਂ ਦੇਖੋ, ਇੱਕ ਛੋਟੀ ਜਿਹੀ ਕੋਈ ਚੀਜ਼ ਵੀ ਤਸਕਰੀ ਕਰਨੀ ਕਿੰਨੀ ਔਖੀ ਹੈ, ਲੇਕਿਨ ਐਡੀ ਐਡੀਆਂ ਗਊਆਂ ਵੱਢ ਕੇ ਲਿਜਾਈਆਂ ਜਾ ਰਹੀਆਂ ਪੰਜਾਬ ਦੇ ਵਿੱਚੋਂ। ਮੈਂ ਤਾਂ ਇਹ ਕਹੂੰਗਾ ਵੀ ਜਿੱਦਣ ਦੀ ਇਹ ਸਰਕਾਰ ਆਈ ਹੈ, ਬਿਲਕੁਲ ਫੇਲ ਹੋ ਚੁੱਕੀ ਹੈ ਔਰ ਇਹ ਪ੍ਰਸ਼ਾਸਨ ਦੀ ਵੀ ਨਾਕਾਮੀ ਹੈ, ਕਿਉਂਕਿ ਐਡੀਆਂ ਬੜੀਆਂ ਗਊਆਂ ਵੱਢ ਕੇ ਜਾਣੀਆਂ, ਇਹ ਬਹੁਤ ਬੜੀ ਦੁਖਦਾਈ ਘਟਨਾ ਹੈ। ਇਸ ਕਰਕੇ ਅਸੀਂ ਫਿਰ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਿ ਇਹਦੇ ਉੱਪਰ ਗੌਰ ਕੀਤੀ ਜਾਵੇ, ਨਹੀਂ ਤਾਂ ਸਾਡਾ ਗੁੱਸਾ ਉੱਗਰ ਹੋ ਜਾਏਗਾ ਤੇ ਕੱਲ੍ਹ ਨੂੰ ਮਾਹੌਲ ਖਰਾਬ ਹੋ ਸਕਦਾ ਪੰਜਾਬ ਦਾ।
ਜਿਹੜੇ ਗਊ ਵੰਸ਼ ਦੇ ਅੰਸ਼ ਮਿਲੇ ਨੇ, ਉਹਨਾਂ ਦਾ ਕੀ ਕੀਤਾ ਗਿਆ?
ਉਹਨਾਂ ਦਾ ਸੰਸਕਾਰ ਕਰ ਦਿੱਤਾ ਵਿਧੀ ਵਿਧਾਨ ਨਾਲ, ਪੰਡਤ ਜੀ ਆਏ ਹੋਏ ਸੀ ਤੇ ਸਾਰਾ।
ਹੁਣ ਅਗਲੀ ਕਾਰਵਾਈ ਤੁਹਾਡੇ ਵੱਲੋਂ ਕੀ ਕੀਤੀ ਜਾਵੇਗੀ?
ਅਗਲੀ ਕਾਰਵਾਈ ਹੈ ਜੀ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਾਂਗੇ ਵੀ 2 ਘੰਟੇ ਦੇ ਅੰਦਰ ਅੰਦਰ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਨਹੀਂ ਫਿਰ ਅਗਲੀ ਕਾਰਵਾਈ ਜਿਸ ਤਰ੍ਹਾਂ ਸਾਡੇ ਸਾਥੀ ਕਹਿਣਗੇ ਉਸ ਤਰ੍ਹਾਂ ਹੋਏਗਾ ਜੀ।
ਕੀ ਨਾਮ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ, ਕੌਮੀ ਪ੍ਰਧਾਨ ਸੰਯੁਕਤ ਗਊ ਰਕਸ਼ਾ ਦਲ।
ਅੱਜ ਇੱਥੇ ਜਿਹੜੀ ਪੌਤ ਪੁਲ ਤੇ ਖੜੇ ਹੋ, ਕੀ ਕਾਰਨ ਕੀ ਹੋ ਰਿਹਾ?
ਇਹ ਸਾਨੂੰ ਰਾਤ ਤਕਰੀਬਨ 10, 10:30 ਵਜੇ ਸੂਚਨਾ ਆਈ ਸੀਗੀ ਕਿ ਕੁਝ ਕਸਾਈ ਲੋਕ ਪੌਤ ਪੁਲ ਦੇ ਨਜ਼ਦੀਕ ਜਿਹੜਾ ਨਹਿਰ ਦੇ ਨਾਲ ਜੰਗਲ ਹੈ, ਉੱਥੇ ਗਊ ਹੱਤਿਆ ਕਰਨਗੇ।
ਤਾਂ ਮੈਂ ਆਪਣੇ ਸਾਥੀ ਨਿਕਸਨ ਕੁਮਾਰ ਨੂੰ ਦੱਸਿਆ, ਜੋ ਕਿ ਗਊ ਰਕਸ਼ਾ ਦਲ ਪੰਜਾਬ ਦੇ ਪ੍ਰਧਾਨ ਨੇ, ਤੇ ਮੇਰੇ ਨਾਲ ਮੇਰੇ ਸਾਥੀ ਖੜੇ ਨੇ ਸੰਯੁਕਤ ਗਊ ਰਕਸ਼ਾ ਦਲ ਪੰਜਾਬ ਦੇ ਪ੍ਰਧਾਨ ਰਣਜੀਤ ਸੋਨੀ ਜੀ। ਤਾਂ ਅਸੀਂ ਸਾਰੇ ਇੱਕਦਮ ਆਪਣੇ ਆਪਣੇ ਥਾਂ ਤੋਂ ਚੱਲ ਪਏ, ਇੱਥੇ ਪਹੁੰਚੇ, ਆ ਕੇ ਅਸੀਂ ਇਕੱਠੇ ਹੋਏ। ਕੁਦਰਤੀ ਇੱਕ ਪੁਲਿਸ ਪਾਰਟੀ ਇੱਥੇ ਖੜੀ ਸੀਗੀ। ਅਸੀਂ ਉਹਨਾਂ ਨੂੰ ਦੱਸਿਆ ਵੀ ਬਾਈ ਜੀ, ਇਸ ਇਲਾਕੇ ਦੇ ਵਿੱਚ ਆਹ ਵਾਰਦਾਤ ਹੋਣ ਦੀ ਖਬਰ ਹੈ। ਤਾਂ ਉਹਨਾਂ ਨੇ ਨਾਲ ਦੀ ਨਾਲ ਸਾਨੂੰ ਵਧੀਆ ਰਿਸਪਾਂਸ ਦਿੱਤਾ। ਉਹ ਸਾਰੇ ਮੁਲਾਜ਼ਮ ਸਾਡੇ ਨਾਲ ਹੋ ਗਏ। ਅਸੀਂ ਇਸ ਜੰਗਲ 'ਚ ਵੜ ਗਏ। ਪੌਤ ਪੁਲ ਤੋਂ ਕੋਈ ਤਕਰੀਬਨ 200 ਗਜ, 200 ਮੀਟਰ ਦੀ ਦੂਰੀ ਤੇ ਤਾਂ ਕੋਈ 12-14 ਬੰਦੇ ਜਿਹੜੇ ਗਊਆਂ ਦੀ ਵੱਢ ਟੁੱਕ ਕਰ ਰਹੇ ਸੀਗੇ। ਜਦੋਂ ਅਸੀਂ ਟਾਰਚਾਂ ਲੈ ਕੇ ਅੰਦਰ ਵੜੇ ਜੰਗਲ ਦੇ, ਤਾਂ ਉਹ ਭੱਜ ਲਏ। ਟਾਰਚ ਦੀਆਂ ਰੌਸ਼ਨੀ ਦੇ ਵਿੱਚ ਅਸੀਂ ਸਾਰੇ ਬੰਦੇ ਭੱਜਦੇ ਦੇਖੇ ਨੇ ਤੇ ਬੰਦੇ ਪਛਾਣ ਵੀ ਲਵਾਂਗੇ। ਦੂਜੀ ਗੱਲ ਇਹ ਆ ਕਿ ਇਹ ਜਿਹੜੇ ਲੋਕ ਨੇ, ਇਹ ਸਾਰੇ ਮੁਸਲਿਮ ਜਾਤੀ ਨਾਲ ਸੰਬੰਧ ਨੇ, ਕਿਉਂਕਿ ਅਸੀਂ ਇਹਨਾਂ ਨੂੰ ਜਾਣਦੇ ਆ, ਇਹ ਪੁਰਾਣੇ ਗਊ ਕਾਤਲ ਨੇ। ਬੜੇ ਦੁੱਖ ਦੀ ਗੱਲ ਹੈ, ਜਦੋਂ ਵੀ ਕੋਈ ਸਨਾਤਨ ਦਾ ਤਿਉਹਾਰ ਹੁੰਦਾ, ਜਿਵੇਂ 12 ਤਰੀਕ ਨੂੰ ਸ਼੍ਰੀ ਹਨੂਮਾਨ ਜਯੰਤੀ ਸੀ 12 ਅਪ੍ਰੈਲ ਦੀ, ਅੱਜ 13 ਅਪ੍ਰੈਲ ਦੀ ਵਿਸਾਖੀ ਹੈ। ਇਹਨਾਂ ਦੀ ਵਿਚਾਲੜੀ ਰਾਤ ਦੇ ਵਿੱਚ ਗੁਰੂਆਂ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਮਾਛੀਵਾੜੇ ਦੀ, ਜਿੱਥੇ ਗੁਰੂ ਸਾਹਿਬ ਦੇ ਲਾਲਾਂ ਦਾ ਬਲੀਦਾਨ ਹੋਇਆ, ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਪਿਆ, ਗੁਰੂ ਸਾਹਿਬ ਨੇ ਬਹੁਤ ਹੀ ਤਸੀਹੇ ਝੱਲੇ ਉਹਨਾਂ ਦੇ ਪਰਿਵਾਰ ਨੇ, ਉਸ ਧਰਤੀ ਦੇ ਉੱਤੇ ਇਹਨਾਂ ਨਿਰਦਈ ਕਾਤਲਾਂ ਨੇ ਗਊ ਮਾਤਾ ਦੀ ਹੱਤਿਆ ਕੀਤੀ ਹੈ। ਗਊ ਮਾਤਾ ਦੀ ਹੱਤਿਆ ਪੰਜਾਬ ਦੇ ਵਿੱਚ ਜਿਹੜੀ ਜਗ੍ਹਾ ਜਗ੍ਹਾ ਤੇ ਹੋ ਰਹੀ ਹੈ, ਜਗ੍ਹਾ ਜਗ੍ਹਾ ਤੇ ਗਊ ਮਾਤਾ ਦੀ ਸਮਗਲਿੰਗ ਹੋ ਰਹੀ ਹੈ, ਇਹ ਸਾਰੇ ਕਾਸੇ ਦੇ ਪਿੱਛੇ ਜਿਹੜੇ ਸਾਡੇ ਗੁਆਂਢੀ ਦੇਸ਼ ਬੰਗਲਾਦੇਸ਼ ਤੋਂ ਆਏ ਹੋਏ ਗੈਰ ਕਾਨੂੰਨੀ ਬੰਗਲਾਦੇਸ਼ੀ ਤੇ ਅਗਲੇ ਜਿਹੜਾ ਉਦੋਂ ਅਗਲਾ ਦੇਸ਼ ਹੈ ਮਿਆਂਮਾਰ, ਉੱਥੋਂ ਆਏ ਹੋਏ ਰੋਹਿੰਗੀਆ ਮੁਸਲਮਾਨ, ਇਹ ਲੋਕ ਖੁੱਲ੍ਹ ਕੇ ਹਿੰਦੁਸਤਾਨ ਦੇ ਅੰਦਰ ਗੋ ਤਸਕਰੀ ਤੇ ਗੋਕਸ਼ੀ ਕਰ ਰਹੇ ਨੇ। ਸਾਡੀ ਸਰਕਾਰ ਨੂੰ ਇਹੀ ਮੰਗ ਹੈ ਕਿ ਜਿਸ ਤਰ੍ਹਾਂ ਤੁਸੀਂ ਦਿੱਲੀ ਦੇ ਵਿੱਚੋਂ ਰੋਹਿੰਗੀਏ ਤੇ ਬੰਗਲਾਦੇਸ਼ੀਆਂ ਨੂੰ ਭਜਾਉਣਾ ਸ਼ੁਰੂ ਕੀਤਾ ਹੈ, ਕਿਰਪਾ ਕਰਕੇ ਪੰਜਾਬ ਕੰਨੀ ਧਿਆਨ ਦਿਓ। ਜਦੋਂ ਤੋਂ ਦਿੱਲੀ ਦੀ ਸਰਕਾਰ ਬਦਲੀ ਹੈ, ਉੱਥੇ ਰੋਹਿੰਗੀਆਂ ਦੇ ਉੱਤੇ ਤੇ ਬੰਗਲਾਦੇਸ਼ੀਆਂ ਦੇ ਉੱਤੇ ਜਿਹੜਾ ਸਰਕਾਰ ਨੇ ਐਕਸ਼ਨ ਸ਼ੁਰੂ ਕੀਤਾ ਹੈ, ਤਾਂ ਉਹ ਸਾਰੇ ਹੀ ਜਿਹੜੇ ਵਿਦੇਸ਼ੀ ਨੇ, ਗੈਰ ਕਾਨੂੰਨੀ ਵਿਦੇਸ਼ੀ ਹਿੰਦੁਸਤਾਨ 'ਚ ਰਹਿਣ ਵਾਲੇ, ਉਹ ਭੱਜ ਕੇ ਪੰਜਾਬ ਆ ਗਏ ਨੇ। ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ ਇਸ ਚੀਜ਼ ਦੇ ਉੱਤੇ ਬਹੁਤ ਡੂੰਘੇ ਮੰਥਨ ਕਰਨੇ ਚਾਹੀਦੇ ਨੇ ਕਿ ਸਾਡੇ ਸੂਬੇ ਦੇ ਕੀ ਹਾਲਾਤ ਬਣ ਜਾਣੇ ਨੇ ਇਹਨਾਂ ਲੋਕਾਂ ਕਰਕੇ। ਧੰਨਵਾਦ ਜੀ।
ਸਰ, ਜਿਹੜੇ ਪੌਤ ਪੁਲ ਦੇ ਉੱਪਰ ਗਊ ਮਾਤਾ ਦੇ ਵੱਢੇ ਹੋਏ ਅੰਗ ਮਿਲੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨੂੰ ਲੈ ਕੇ?
ਇਹਦੇ ਨਾਲ ਸਾਨੂੰ ਅੱਜ ਮਿਤੀ 13/4 ਨੂੰ 12:30 ਵਜੇ ਰਾਤ ਨੂੰ ਜਿਹੜੀ ਇਨਫੋਰਮੇਸ਼ਨ ਆਈ ਸੀ, ਇੱਥੇ ਮੌਕੇ ਦੇ ਉੱਤੇ ਜਿਹੜੇ ਗੁਰਪ੍ਰੀਤ ਸਿੰਘ, ਜਿਹੜੇ ਗਊ ਰਕਸ਼ਾ ਦਲ ਦੇ ਪ੍ਰਧਾਨ ਹੈ, ਤੇ ਨਿਕਸਨ ਜੀ ਨੇ ਰੋਪੜ ਤੋਂ, ਉਦੋਂ ਬਾਅਦ ਸਾਡੇ ਰਮਨ ਵਡੇਰਾ ਜੀ ਵੀ ਆ ਗਏ ਸੀ ਸਮਰਾਲੇ ਵਾਲੇ। ਇਹਦੇ ਸੰਬੰਧੀ ਅਸੀਂ ਮਾਨਯੋਗ ਸਾਡੇ ਐਸਐਸਪੀ ਸਾਹਿਬ ਜੋਤੀ ਯਾਦਵ ਜੀ ਦੇ ਧਿਆਨ 'ਚ ਲਿਆਂਦਾ। ਇਮੀਡੀਏਟਲੀ ਤਿੰਨ ਪਾਰਟੀਆਂ ਬਣਾਈਆਂ ਗਈਆਂ, SHO Samrala Pavittar Singh, inspector Ravinder Singh SHO Machhiwara ਤੇ ਮੇਰੇ ਜਿਹੜੇ ਚੌਂਕੀ ਇੰਚਾਰਜ ਜੀ ਨਿਤਿਸ਼, ਸਾਰੇ ਇਮੀਡੀਏਟਲੀ ਮੌਕੇ ਤੇ ਆ ਕੇ ਰਸ਼ ਕੀਤਾ। ਇਹ ਜੰਗਲ ਹੋਣ ਕਰਕੇ ਜਿਹੜਾ ਜਦੋਂ ਦੂਰੋਂ ਗੱਡੀਆਂ ਦੀਆਂ ਲਾਈਟਾਂ ਪਈਆਂ ਆ, ਜਿਹੜੇ ਮੌਕੇ ਤੋਂ ਬੰਦੇ ਤੋਂ ਜਿਹੜੇ ਫਰਾਰ ਹੋ ਗਏ ਸੀ, ਪਰ ਉਹਦਾ ਇੱਕ ਮੋਟਰਸਾਈਕਲ ਤੇ ਕੰਡਾ ਉਹ ਅਸੀਂ ਕਬਜ਼ੇ ਲਿਆ। ਜਦੋਂ ਮੌਕੇ ਤੇ ਹੀ ਆ ਕੇ ਦੇਖਿਆ, ਉਹ ਵਾਕਿਆ ਜਿਹੜੇ ਆ ਗਊ ਮਾਤਾ ਦੇ ਜਿਹੜੇ ਆ ਉਹ ਕਸਾਈਪਣਾ ਕਰਕੇ ਉਹਨਾਂ ਨੇ ਵੱਢ ਟੁੱਕ ਕੀਤੀ ਸੀ, ਜਿਹਦੇ ਸੰਬੰਧੀ ਇਮੀਡੀਏਟਲੀ ਮੌਕੇ ਤੇ ਆ ਕੇ ਅਸੀਂ ਡਾਕਟਰਾਂ ਦੀ ਜਿਹੜੀ ਬੋਰਡ, ਦੋ ਡਾਕਟਰਾਂ ਦਾ ਬੋਰਡ ਬਣਾਇਆ ਗਿਆ। ਮੌਕੇ ਤੇ ਜਿਹੜਾ ਗਊ ਮਾਤਾ ਦਾ ਜਿਹੜਾ ਪਾਰਟ ਸੀ, ਉਹਨਾਂ ਨੂੰ ਧਾਰਮਿਕ ਰੀਤੀ ਰਿਵਾਜਾਂ ਦੇ ਨਾਲ ਜਿਹੜਾ ਪੰਡਿਤ ਜੀ ਦੀ ਹਾਜ਼ਰੀ ਦੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਮੌਕੇ ਤੇ ਜਿਹੜੇ ਸੈਂਪਲ ਭਰੇ ਗਏ ਤੇ ਜਿਹੜੇ 8 ਵਿਅਕਤੀ ਜਿਹੜੇ ਸਾਡੇ ਹੁਣ ਤੱਕ ਦੀ ਤਫਤੀਸ਼ ਦੇ ਦੌਰਾਨ ਸਾਡੇ ਕੋਲ ਆਏ ਆ, ਉਹਨਾਂ ਦੇ ਖਿਲਾਫ ਅਸੀਂ ਸੈਕਸ਼ਨ 196, 299, 325 ਤੇ 61(2) BNS, ਇਸ ਤੋਂ ਬਿਨਾਂ ਸੈਕਸ਼ਨ 3, 4, 8, 11, 12 ਕੋ ਸਲਾਟਰ ਐਕਟ ਦੀ ਜਿਹੜੀ ਲਾਈਆਂ, ਬੜੀਆਂ ਸਖਤ ਧਾਰਾਵਾਂ ਨੇ। ਜਿਵੇਂ ਪਹਿਲਾਂ ਜਿਹਨੂੰ ਕਹਿੰਦੇ ਹੁੰਦੇ ਸੀ ਵੀ 295 ਜਿਹੜਾ ਕਿਸੇ ਤਰ੍ਹਾਂ ਦੀ ਉਹਦੀ ਬੇਅਦਬੀ ਬਾਰੇ, ਜਿਹੜੇ ਮੁਲਜ਼ਮਾਂ ਨੂੰ ਛੇਤੀ ਕਾਬੂ ਕਰ ਲਿਆ ਜਾਊਗਾ। ਜਿਹੜੀਆਂ ਅਸੀਂ ਤਿੰਨ ਚਾਰ ਪਾਰਟੀਆਂ ਆਪਣੀਆਂ ਰੇਡਿੰਗ ਪਾਰਟੀਆਂ ਬਣਾ ਰਹੇ ਹਾਂ, ਇਹਨਾਂ ਨੂੰ ਮੁਲਜ਼ਮਾਂ ਨੂੰ ਕਾਬੂ ਕਰਕੇ ਜਿਹੜੀ ਸਖਤ ਸਜ਼ਾ ਜਿਹੜੀ ਦਵਾਈ ਜਾਊਗੀ, ਕਿਉਂਕਿ ਅਸੀਂ ਧਾਰਾਵਾਂ ਵੀ ਜਿਹੜੀਆਂ ਬੜੀਆਂ ਸੰਗੀਨ ਲਾਈਆਂ ਨੇ ਦੇ ਖਿਲਾਫ।
ਕਿੰਨੇ ਕੁ ਗਊਆਂ ਦੇ ਅੰਗ ਮਿਲੇ ਨੇ ਉਰੇ?
ਇਹਦੇ ਦੋ ਗਊਆਂ ਦੇ ਸਾਨੂੰ ਜਿਹੜਾ ਸਟੋਮਿਕ ਹੈ ਜਿਹੜਾ ਉਹ ਜਿਹੜਾ ਸਾਨੂੰ ਦਿਖਿਆ ਮੌਕੇ ਤੇ ਜਿਹੜਾ।
ਦੇਖਿਆ ਜਾਵੇ ਤਾਂ ਸਾਰਾ ਜੰਗਲ ਆ ਜੀ, ਕਿਤੇ ਹੋਰ ਵੀ ਹੋ ਸਕਦੇ ਨੇ, ਇਹਦੀ ਛਾਣਬੀਣ ਕੀਤੀ ਜਾਊਗੀ ਜੀ?
ਇਹਦੀ ਬਿਲਕੁਲ ਛਾਣਬੀਣ ਕੀਤੀ ਜਾਊਗੀ।
ਪਹਿਲਾਂ ਵੀ ਇੱਥੇ ਦੋ ਤਿੰਨ ਵਾਰ ਘਟਨਾਵਾਂ ਹੋ ਚੁੱਕੀਆਂ ਨੇ ਜੀ, ਕੀ ਲੱਗਦਾ ਵੀ ਉਹੀ ਬੰਦੇ ਹੋ ਸਕਦੇ ਜਾਂ ਕੋਈ ਹੋਰ ਨਵੇਂ ਬੰਦੇ ਹੋਣਗੇ?
ਇਹ ਸਾਨੂੰ ਜਿਹੜੇ ਸਾਡੇ ਕੁਝ ਬੰਦੇ ਸਾਨੂੰ ਫਿਗਰ ਹੋਏ ਆ ਵੀ ਨਵੇਂ ਬੰਦੇ ਆ, ਜੇ ਉਹਨਾਂ ਪੁਰਾਣਿਆਂ ਦਾ ਵੀ ਰੋਲ ਹੋਊਗਾ, ਉਹਨਾਂ ਨੂੰ ਵੀ ਕਿਸੇ ਨੂੰ ਇਸ ਕੰਮ 'ਚ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਊਗਾ, ਕਿਸੇ ਨੂੰ ਧਾਰਮਿਕ ਭਾਵਨਾਵਾਂ ਨਾਲ ਖੇਡਣ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ।
ਜਿਵੇਂ ਕਿ ਮੋਟਰਸਾਈਕਲ ਫੜਿਆ ਗਿਆ, ਉਹਦਾ ਨੰਬਰ ਕੋਈ ਟਰੇਸ ਹੋਇਆ, ਕਿੱਥੇ ਦੇ ਬੰਦੇ ਲੱਗਦੇ ਨੇ ਜੀ?
ਇਹ ਤਫਤੀਸ਼ ਸਾਡੀ ਗੋਇੰਗ ਔਨ ਹੈ, ਇਹਨੂੰ ਅਜੇ ਇਸ ਟਾਈਮ ਤੇ ਡਿਸਕਲੋਜ਼ ਨਹੀਂ ਕਰ ਸਕਦੇ।
ਕਿਉਂਕਿ ਇਹਨਾਂ ਵੱਲੋਂ ਇਹੀ ਏਰੀਆ ਚੁਣਿਆ ਗਿਆ, ਨਜ਼ਦੀਕ ਗਊਸ਼ਾਲਾ ਵੀ ਆ, ਕੀ ਲੱਗਦਾ ਵੀ ਗਊਸ਼ਾਲਾ ਦਾ ਜਾਂ ਕੋਈ ਅਟੈਚਮੈਂਟ ਹੋ ਸਕਦੀ ਹੈ ਨਾ?
ਨਹੀਂ, ਅਜੇ ਮੁੱਢਲੀ ਤਫਤੀਸ਼ ਤੋਂ ਤਾਂ ਸਾਨੂੰ ਨਹੀਂ ਲੱਗ ਰਿਹਾ, ਕਿਉਂਕਿ ਇਹਨਾਂ ਏਰੀਆ ਜਿਹੜਾ ਇਹ ਚੁਣਿਆ, ਇਹ ਜੰਗਲ ਕਰਕੇ ਚੁਣਿਆ ਗਿਆ।
ਠੀਕ।
ਲੱਗਦਾ ਜੀ ਕੋਈ ਜਿਹੜੀ ਇਹ ਤਸਕਰੀ ਕਰਦੇ ਨੇ ਗਊ ਮਾਸ ਵਗੈਰਾ ਦੀ, ਜੇ ਦੇਖਣ ਦੇ ਵਿੱਚ ਆਇਆ?
ਨਾ, ਇਹ ਤਸਕਰੀ ਦਾ ਮਸਲਾ ਹੈ ਲੱਗ ਰਿਹਾ ਸਾਨੂੰ। ਜਦੋਂ ਬੰਦੇ ਫੜੇ ਜਾਣਗੇ, ਫਿਰ ਤੁਹਾਡੇ ਨਾਲ ਫਿਰ ਇੱਕ ਵਾਰੀ ਸ਼ੇਅਰ ਕਰਾਂਗੇ ਵੀ ਕੀ ਕੀ ਸੀ ਮਾਮਲਾ।
ਠੀਕ ਹੈ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਦੇ। ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।